ਆਖਰ ਸਮਾਂ ਆਇਆ 1755 ਬਿਕਰਮੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਘਰ ਦੇ ਪੰਡਤ ਕੇਸੋ ਦਾਸ ਨੂੰ ਆਪਣੇ ਕੋਲ ਸੱਦਿਆ ਹੈ। ਪੁੱਛਦੇ ਨੇ, ਪੰਡਤ ਜੀ, ਨਵਾਂ ਪ੍ਰੋਗਰਾਮ ਸਿਰਜਣਾ, ਕੀ ਕਰਨਾ ਚਾਹੀਦਾ ਹੈ? ਕਹਿਣ ਲੱਗਾ, ਜੀ ਆਪਾਂ ਹਵਨ ਕਰੀਏ। ਕਿਸੇ ਵੀ ਸ਼ੁਭ ਆਰੰਭ ਦੀ ਕਾਰਜ ਦੀ ਸ਼ੁਭ ਆਰੰਭਤਾ ਦੇ ਲਈ ਧਰਮ ਦਾ ਕਾਰਜ ਕਰਨਾ ਚਾਹੀਦਾ ਹੈ। ਕਹਿਣ ਲੱਗਾ, ਜੀ ਹਵਨ ਕਰੀਏ। ਅਖੇ ਕਿੱਥੇ ਕਰੀਏ? ਕਹਿਣ ਲੱਗਾ, ਜੀ ਨੈਣਾ ਦੇਵੀ ਪਹਾੜ ਦੇ ਉੱਤੇ। ਉਹ ਜਗ੍ਹਾ ਚੁਣੀ ਗਈ ਤੇ 1.25 ਲੱਖ ਰੁਪਈਏ ਦੀ ਸਮੱਗਰੀ ਮੰਗਵਾਈ ਗਈ। ਹਵਨ ਆਰੰਭ ਹੋ ਗਿਆ। ਉੱਥੇ ਸਮੱਗਰੀ ਸੁੱਟਣ ਦੀ ਦੇਰ ਸੀ, ਕਹਿੰਦੇ ਨੇ ਅਗਨੀ ਦੀਆਂ ਉੱਚੀਆਂ ਉੱਚੀਆਂ ਲਾਟਾਂ ਪ੍ਰਜਵਲਤ ਹੋਈਆਂ। ਬਹੁਤ ਵੱਡਾ ਪ੍ਰਕਾਸ਼ ਹੋਇਆ ਅਗਨੀ ਦੇ ਨਾਲ। ਉਸ ਅਗਨੀ ਦੇ ਵਿੱਚੋਂ ਇੱਕ ਸ਼ਕਤੀ ਪ੍ਰਗਟ ਹੋਈ। ਸ਼ਕਤੀ ਜਿਹੜੀ ਇਸਤਰੀ ਦੇ ਰੂਪ ਵਿੱਚ ਸੀ, ਉਸ ਨੂੰ ਤੱਕ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਮਸਕਾਰ ਕੀਤੀ ਹੈ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਤੇ ਬਾਣੀ ਪੜ੍ਹੋ, ਪਾਤਸ਼ਾਹ ਉਹਨੂੰ ਨਮਸਕਾਰ ਕਿੱਦਾਂ ਕਰਦੇ ਨੇ? ਕਹਿੰਦੇ, ਨਮੋ ਉਗਰਦੰਤੀ ਅਨੰਤੀ ਸਵਈਆ, ਨਮੋ ਜੋਗ ਜੋਗੇਸਰੀ, ਨਮੋ ਜੋਗ ਮਈਆ। ਕਹਿੰਦੇ, ਨਮੋ ਕੇਹਰੀ ਬਾਹਨੀ ਸੱਤਰ ਹੰਤੀ, ਨਮੋ ਸਾਰਦਾ ਬ੍ਰਹਮ ਵਿਦਿਆ ਪੜੰਤੀ। ਕਹਿੰਦੇ, ਤੂੰ ਹੀ ਦੇਵਕੀ ਕ੍ਰਿਸ਼ਨ ਮਾਤਾ ਕਹਾਇੰ, ਤੂੰ ਹੀ ਨੈਣਾ ਦੇਵੀ ਅਲਖ ਜਾਗ ਸਹਾਇੰ, ਤੂੰ ਹੀ ਥੰਮ ਸਿਉ ਨਿਕਸ ਕਰ ਨਰਸਿੰਘ ਹੋਈ। ਕਹਿੰਦੇ, ਨਖੋ ਹਰਨਾਕਸ਼ ਕਾ ਨਖੋ ਕਰ ਪਰੋਈ। ਇਸ ਤਰ੍ਹਾਂ ਮਹਿਮਾ ਕੀਤੀ।